ਲੀ ਗੋਲੀ ਤੇ ਵੈਰੀ ਦਾ ਨਾਮ ਲਿਖਿਆ ਮਾਸਟਰ ਵਿੱਚ ਗੁਣੇ ਸੋਸ਼ਲ ਮੀਡੀਆ ਤੇ ਇੰਸਟਾਗ੍ਰam ਤੇ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ 7-12 ਵੱਲੋਂ ਗੰਦੀਤ ਹੈ ਵੀ ਨਹੀਂ ਹੋ ਇਲਾਕੇ ਦੇ ਵਿੱਚ ਸੰਤਬਾਈ ਦੀ ਕੀਤੀ ਜਾ ਰਹੀ ਸੀ ਮਾਨਜੋਗ ਸੀ ਜੀਪੀ ਅਮਰਤ ਸਰਦਾਰ ਗੁਰਪ੍ਰੀਤ ਨੇ ਇਹਦੀ ਭੁੱਲਰ ਆਈਪੀਐਸ ਜੀਹਦਾ ਹੜਾ ਟਾਉਂਸਰ ਫੋਨ ਨੰਬਰ 6 ਦੇ ਇੰਚਾਰਜ ਪਰਮਪੱਟ ਮੰਗਲ ਸਿੰਘ ਜੀ ਨੇ ਉਹ ਕਾਰ ਨੂੰ ਉਹਦੇ ਮਾਲਕ ਦਾ ਐਡਰੈਸ ਫੇਸ ਕਰਕੇ ਇਸ ਜਮਸਤਰ ਬੁਲਾਇਆ ਜਿਸ ਤੇ ਕਾਨੂੰਨ ਅਨੁਸਾਰ ਜੋ ਵੀ ਮੰਦੀ ਕਰ ਰਹੀ ਹੈ ਉਹਦੀ ਕੀਤੀ ਗਈ ਆ ਉਹਦਾ ਚਲਾਨ ਤੱਕ ਹੈਗਾ ਸੈਂਟਵਾਇਜ਼ ਕਰਦਿਆਂ ਨਾਲ ਹੀ ਇਹਨਾਂ ਨੂੰ ਹਟਾਇਆ ਕੀ ਗਈ ਆ ਇਹੋ ਜੇ ਕੰਮ ਨਾ ਕਰਨ ਕਿਉਂਕਿ ਇਹਨਾਂ ਆਪਣੀ ਜਾਨ ਵੀ ਖਤਰੇ 'ਚ ਪਾਉਂਦੇ ਨੇ ਤੇ ਨਾਲ ਨਾਲੇ ਦੂਜਿਆਂ ਦੀ ਜਾਨ ਦੀ ਕਟਾਬੰਦੀ ਨਾਂ ਇਹਨਾਂ ਦਾ ਸਪੈਂਟ ਬਾਜੀ ਦਾ ਕਟਾਇਆ ਗਿਆ। ਰੋ ਜਾ ਪਿਆ ਰੱਖਾਂ ਜੀ ਜੇ ਮੰਨਣਾ ਰੋ ਜਾ ਰੱਖਣਾ ਹੋਰ ਬਹੁਤ ਲੋਕਾਂ ਨੂੰ ਇਹੀ ਆ ਕੇ ਸਪੈਂਟ ਬਾਜੀ ਨਾ ਕਰਨ ਕਾਰਨ ਪਿੱਛੇ ਜਿਹੇ ਇੱਕ ਵੀਡੀਓ ਉਹ ਆਰ ਗੱਡੀ ਜਿਹੜੀ ਸੀ ਉਹਦਾ ਵੀਡੀਓ ਵਾਇਰਲ ਹੋਇਆ ਸੀ ਰੰਜੀਤ ਅਵਿਨੂ ਇਲਾਕੇ ਦੇ ਵਿੱਚ ਉਹਦਾ ਵੀ ਉਹਨੂੰ ਤਸਕੀਤ ਪਾ ਗਿਆ ਸੀ ਤੇ ਬਕਾਇਦਾ ਜਨਾਮ ਕਰਾਇਆ ਗਿਆ ਸੀ। ਹੁਣ ਇਸ ਗੱਡੀ ਨੂੰ ਆਈਪੀਐਸ ਕੀਤਾ ਗਿਆ ਔਨ ਨੰਬਰ ਸੀ ਟ੍ਰੈਫਿਕ ਦੇ ਇੰਚਾਰਜ ਕਰਨ ਸਤ ਮੰਦਰ ਸਿੰਘ ਜੀ ਨੇ ਬੜੇ ਜਤਨਾਂ ਨਾਲ ਕੀਤੇ ਲੱਗੇ ਸੀਗੇ ਕਿ ਕੀ ਸਾਹਿਬ ਜੀ ਦਾ ਹੁਕਮ ਸੀ ਉਹਦੇ ਇਨਕਾਰ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਤੇ ਜੱਦੀ ਦਾ ਮਾਲਕ ਆਏ ਨੇ ਜਿਨ੍ਹਾਂ ਨੇ ਕੋਈ ਗਲਤੀ ਨੂੰ ਸੋਚਕਾਰ ਕੀਤਾ ਨਾਲ ਹੀ ਉਹਨਾਂ ਕਹਿ ਦਿੱ ਅੱਗੇ ਤੋਂ ਨਹੀਂ ਕੋਈ ਹਰਕਤ ਨਹੀਂ ਕਰਾਂਗੇ ਮੱਦੀ ਦਾ ਯਾਰ ਵਾਸੀਆਂ ਨੂੰ ਹੀ ਕਹਾਂਗੇ ਕਿ ਤੁਹਾਨੂੰ ਹਾਂਜੀ ਸ਼ਹਿਰ ਵਾਸੀਆਂ ਨੂੰ ਤੇ ਜਿੰਨੇ ਵੀ ਵਾਹਨ ਚਲਾਉਣ ਵਾਲੇ ਨੇ ਚਾਹੇ ਉਹ ਟੂ-ਵ轮ਰ ਆ ਉਹ ਵੀਲੇ ਦਾ ਕਾਰਾਂ ਵਾਲੇ ਆ ਸਾਰਿਆਂ ਨੂੰ ਹੀ ਰਿਕਵੈਸਟ ਕਰਾਂਗੇ ਕਿ ਜਦੋਂ ਵੀ ਉਹਨਾਂ ਨੂੰ ਕੋਈ ਰਾਸਤੇ ਦੇ ਮੁਲਾਜ਼ਮ ਇਸ ਇਲਾਕੇ ਦੇ ਦੇ ਕੰਟ੍ਰੋਲ ਸੌਂਖਦੇ ਆ ਉਸਨੇ ਬਕਾਇਦਾ ਰੁਕਣਾ ਤੁਹਾਨੂੰ ਭਜਾ ਕੇ ਨਾ ਲੈ ਜਾਂ ਕਿਉਂਕਿ ਇਸ ਨਾਲ ਕੱਕ ਪੈਦਾ ਹੁੰਦਾ ਪਤਾ ਲੱਗਦਾ ਕਿ ਬੰਦਾ ਕਾਨੂੰਨ ਦੀ ਲੰਘਣਾ ਕਰ ਰਿਹਾ ਇਹ ਕੋਈ ਜਾਣ ਦਾ ਪਾਗਜਤ ਨਹੀਂ ਹੈ ਸਰਹੰਦੇ ਪ੍ਰੈਮਸੈਂਸ ਨਹੀਂ ਹੈ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਸ਼ਹਿਰ ਵਾਸੀਆਂ ਨੂੰ ਪੁਲਿਸ ਨੂੰ ਸਹਿਯੋਗ ਕਰਨ ਆਕੇ ਤਰਫ ਨੂੰ ਅਮਰਨਾ ਸ਼ਹਿਰ ਦੇ ਰੋਮਦਾ ਰਾਮਦਾਸ ਜੀ ਦੀ ਲਗੜੀ ਦੇ ਵਿੱਚ ਵਧੀਆ ਢੰਗ ਨਾਲ ਚਾਰੂ ਰੂਪ ਰੈਗੂਲੇਟ ਕੀਤਾ ਜਾ ਸਕੇ ਕਿ ਲੋਕਾਂ ਨੂੰ ਕੋਈ ਕਿਸਮ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ। ਇਹ ਸਮਾਧਨ ਜਿਹੜੇ ਕੋਈ ਅਮਰਨਾ ਕੇ ਐਕਸਪਰਟ ਦੀ ਮਦਦ ਨਾਲ ਇਹ ਜਿਹੜੇ ਜਦੋਂ ਭਜਾ ਕੇ ਲੈ ਆਇਂਦੇ ਨੇ ਇਹ ਇੱਕਦਮ ਮੰਨੇ ਨੂੰ ਕਾਲੀ ਦੇ ਵਿੱਚ ਮਤੋਂ ਕੋ ਪਤਾ ਨਹੀਂ ਲੱਗਦਾ ਦੀ ਕੋਈ ਆਉਣਾ ਆ ਰਿਹਾ ਜਾਂ ਜਾ ਰਿਹਾ ਰੌਂਗ ਸਾਈਡ ਵੀ ਲੈ ਜਾਂਦੇ ਨੇ। ਤੇ ਇਸ ਨਾਲ ਐਕਸਪੀਡ ਹੋ ਵੀ ਜਾਂਦੇ ਨੇ ਇਸ ਕਰਕੇ ਇਹਨਾਂ ਨੂੰ ਵੀ ਐਕਸਪੀਡ ਕਰਦੇ ਆ। ਤਾਂ ਇਹਨਾਂ ਨੂੰ ਬੁਲਾ ਕੇ ਨ ਆਨੰਦ ਅਕਟਿਆ ਗਿਆ ਤੇ ਸੀਤਾ ਗਿਆ ਹਾਂਜੀ ਉਹ ਤੋਂ ਪਹਿਲੇ ਕਾਰਵਾਈ ਹੋ ਚੁੱਕੀ ਆ ਅੱਜ ਜਿਹੜੀ ਆ ਉਹਦੀ ਪਹਿਲਾਂ ਹੀ ਕਾਰਵਾਈ ਹੋ ਚੁੱਕੀ ਆ ਉਹ ਕੀ ਆ ਉਹਨਾਂ ਨੂੰ ਕੈਸਟੀ ਪੈ ਗਿਆ ਹੈ ਕਿ ਉਹਨਾਂ ਦੇ